ਤੋਂ ਗੱਲਬਾਤ ਹੋਈ ਤਾਂ ਆਮ ਆਪਾਂ ਰੂਟੀਨ ਦੇ ਵਿੱਚ ਆਪਣੇ ਫਰੈਂਡ ਸਰਕਲ 'ਚ ਗੱਲ ਕਰਦੇ ਹਾਂ, ਤਾਂ ਗੱਲ ਉੱਥੇ ਆ ਗਈ, ਨਸ਼ੇ ਦੀ ਆ ਗਈ। ਉਹ ਮੇਰੇ ਫਰੈਂਡ ਸਰਕਲ ਦੇ ਵਿੱਚੋਂ ਇੱਕ ਪਰਿਵਾਰ ਦਾ ਲੜਕਾ ਸੀਗਾ ਜਿਹੜਾ ਪੂਰਾ ਨਸ਼ੇ ਦੇ ਵਿੱਚ ਡੁੱਬਿਆ ਹੋਇਆ ਸੀਗਾ। ਤਾਂ ਉਹਦੇ ਨਾਲ ਗੱਲਬਾਤ ਕਰੀ, ਮੈਂ ਯਾਰ ਮੇਰੇ ਮਿੱਤਰ ਹੈਗੇ, ਉਹ ਗੱਲ ਕਰਦੇ ਆ ਵੀ ਨਸ਼ਾ ਛੁਡਾਉਣ ਦਾ ਹੀ ਕੰਮ ਹੈਗਾ ਉਹਨਾਂ ਦਾ ਮੇਨ। ਕਹਿੰਦੇ ਯਾਰ ਬਹੁਤ ਜ਼ਰੂਰੀ ਆ, ਜੇ ਉਹਨਾਂ ਨਾਲ ਮਿਲਾ ਸਕੇ ਜਾਂ ਜਿੱਥੇ ਵੀ ਮਿਲਣਗੇ ਕਹਿੰਦੇ ਆਪਾਂ ਜਾ ਆਉਣੇ ਆ ਯਾਰ, ਵੀ ਆਪਾਂ ਦਵਾਈ ਲੈ ਕੇ ਆਉਣੀ ਆ। ਗੱਲਬਾਤ ਕਰੀ ਤਾਂ ਸਰ ਆਪਣੇ ਘਰੇ ਹੀ ਮਿਲੇ ਸੀਗੇ। ਤਾਂ ਉਸ ਪਰਸਨ ਨੇ ਪਹਿਲੇ 12 ਦਿਨਾਂ ਦੇ ਵਿੱਚ ਉਹ ਜਮਾਂ ਤੰਦਰੁਸਤ ਹੋ ਗਿਆ ਸੀਗਾ। ਜਿਹੜਾ ਪਰਸਨ ਜਿਵੇਂ ਆਪਾਂ ਦੇਖੀਏ ਰੂਟੀਨ ਦੇ ਵਿੱਚ ਲੈ ਰਿਹਾ ਸੀ, ਉਹ ਜੀਭ ਵਾਲੀ ਗੋਲੀ, ਸਿਗਨੇਚਰ ਵਗੈਰਾ, ਜੋ ਮੈਡੀਕਲ ਨਸ਼ਾ ਹੈਗਾ ਉਹ ਲੈ ਰਿਹਾ ਸੀ। ਤਾਂ 12 ਦਿਨਾਂ ਦੇ ਵਿੱਚ ਉਹ ਇੰਨਾ ਕੁ ਤੰਦਰੁਸਤ ਹੋ ਗਿਆ, ਉਹ ਕਹਿੰਦਾ ਵੀ ਮੇਰਾ ਸਰੀਰ ਇਦਾਂ ਦਾ ਹੋ ਰਿਹਾ ਜਿਵੇਂ ਕਦੇ ਮੈਂ ਨਸ਼ਾ ਹੀ ਨਹੀਂ ਕਰਿਆ ਹੁੰਦਾ। ਅਨਮੈਰਿਡ ਪਰਸਨ ਸੀਗਾ, ਕੋਈ ਨਾਮ ਵਗੈਰਾ ਆਪਾਂ ਪ੍ਰਾਈਵੇਸੀ ਰੱਖਦੇ ਹਾਂ। ਮੈਰਿਜ ਵੀ ਹੋ ਗਈ ਉਸ ਤੋਂ ਬਾਅਦ ਉਸ ਪਰਸਨ ਦੀ। ਤਾਂ ਉਹ ਰਿਜ਼ਲਟ ਮਿਲਿਆ। ਉਸ ਤੋਂ ਬਾਅਦ ਮੈਂ ਸਟੇਟਸ ਲਾਏ, ਸਟੇਟਸ ਤੋਂ ਹੀ ਮੈਨੂੰ ਲਗਭਗ 4-5 ਫੋਨ ਆਏ। ਤਾਂ ਉਹਨਾਂ ਨਾਲ ਜਦੋਂ ਗੱਲਬਾਤ ਹੋਈ, ਉਹਨਾਂ ਨੂੰ ਸਪਲੀਮੈਂਟ ਇਹ ਪ੍ਰੋਵਾਈਡ ਕੀਤੇ, ਤਾਂ ਹਰ ਇੱਕ ਪਰਸਨ ਨੂੰ 100% ਦਾ ਰਿਜ਼ਲਟ ਮਿਲਿਆ। ਤਾਂ ਸਟਾਰਟਿੰਗ ਦੇ ਵਿੱਚ ਮਤਲਬ ਲਗਭਗ 12-13 ਪਰਸਨ ਸੀਗੇ ਜਿਨ੍ਹਾਂ ਨੂੰ ਮੈਂ ਸ਼ੁਰੂਆਤ ਕਰੀ ਸੀ। 9 ਤੋਂ 10 ਪਰਸਨ ਸੀਗੇ ਜਿਹੜੇ ਬਿਲਕੁਲ ਕਾਮਯਾਬ ਹੋ ਚੁੱਕੇ ਸੀਗੇ ਇੱਕ ਡੱਬੇ ਦੇ ਨਾਲ ਹੀ, ਇੱਕ ਜਾਂ ਡੇਢ ਡੱਬੇ ਦੇ ਨਾਲ, ਉਹ ਜਿਹੜਾ ਪੈਕਟ ਹੈਗਾ ਇਹਦੇ ਨਾਲ ਕਾਮਯਾਬ ਹੋ ਚੁੱਕੇ ਸੀਗੇ ਨਸ਼ਾ ਛੱਡਣ ਦੇ ਵਿੱਚ। ਉਸ ਤੋਂ ਬਾਅਦ ਮੇਰਾ ਇੰਨਾ ਭਰੋਸਾ ਬਣਿਆ ਇਸ ਤੇ, ਪਹਿਲਾਂ ਮੈਂ ਇਸ ਤੇ ਭਰੋਸਾ ਬਣਾਇਆ ਪੂਰਾ। ਉਸ ਅਲੱਗ-ਅਲੱਗ ਜਿਵੇਂ ਕੋਈ ਅਫੀਮ ਲੈ ਰਿਹਾ ਸੀਗਾ, ਅਫੀਮ ਲੈ ਰਿਹਾ ਸੀਗਾ, ਪੋਸਤ ਖਾ ਰਹੇ ਸੀ, ਉਹਨਾਂ ਨੂੰ ਵੀ ਚਿੱਟੇ ਦਾ ਸੇਵਨ ਕਰਦੇ ਸੀ ਕੁਛ, ਉਹ ਵੀ ਤਾਂ ਸ਼ਰਾਬ ਪੀ ਰਹੇ ਸੀਗੇ, ਉਹ ਵੀ ਅਲੱਗ-ਅਲੱਗ ਰਿਜ਼ਲਟ ਲਏ। ਪੱਕਾ ਜਦੋਂ ਆਪਦਾ ਯਕੀਨ ਬਣਿਆ ਤਾਂ ਉਸ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਲਗਾਤਾਰ ਹੀ ਇਸ ਦਾ ਪ੍ਰਚਾਰ ਕਰ ਰਹੇ ਹਾਂ ਔਰ ਬਹੁਤ ਸਾਰੇ ਪਰਸਨ ਹੈਗੇ ਆ ਬਹੁਤ।
ਘੱਟੋ ਘੱਟ 6 ਪ੍ਰੋਡਕਟਾਂ ਦਾ ਰਿਜ਼ਲਟ ਲੈ ਚੁੱਕਿਆ, ਜਿਵੇਂ ਗਲੂਕੋਸੀ ਹੈ, bringraj ਆ, ਬੈਨਫਿਟਾ ਕੈਪਸੂਲ। ਬਹੁਤ ਹੀ ਵਧੀਆ ਰਿਜ਼ਲਟ ਹੈ, ਜਿਹੜਾ ਕਿ ਐਲੋਪੈਥੀ 'ਚ ਕੋਈ ਰਿਜ਼ਲਟ ਸਾਨੂੰ ਨਹੀਂ ਮਿਲਿਆ ਸੀ।
ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ?
ਹੈ ਜੀ, 2 ਸਾਲ ਹੋ ਗਏ ਜੀ ਮੈਨੂੰ।
ਕਿੰਨਾ ਸਮਾਂ ਹੋ ਗਿਆ ਜੀ? 2 ਸਾਲ ਹੋ ਗਏ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਲਾਲ ਸਿੰਘ ਰਾਮਪੁਰਾ ਫੂਲ ਤੋਂ ਜੀ।
ਖੜੀ ਖੜੀ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚਾਹ ਪਾਣੀ ਸਾਹਮਣੇ ਪੀ ਲਈ, ਓਕੇ ਜੀ।
ਓਕੇ।
ਹਾਂਜੀ, ਨਾਮ ਗੁਰਲਾਲ ਸਿੰਘ ਰਾਮਪੁਰਾ ਫੂਲ ਤੋਂ ਤੇ ਮੈਨੂੰ ਇਸ ਪਲੇਟਫਾਰਮ ਨਾਲ ਕਰੀਬ 2.5-3 ਸਾਲ ਹੋ ਗਏ ਤੇ ਬਹੁਤ ਜਾਣੀ ਕਿ ਜਿਹੜੇ ਪ੍ਰੋਡਕਟ ਨੇ ਆਪਣਾ ਜ਼ਬਰਦਸਤ ਰਿਜ਼ਲਟ ਹੈਗਾ। ਮੈਂ 700 ਤੋਂ 800 ਜਾਣੇ ਦਾ ਜਿਹੜਾ ਹੈਗਾ ਨਸ਼ਾ ਛੁਡਾ ਚੁੱਕਿਆ ਹੈਗਾ। ਬਾਕੀ ਜਿਹੜੇ ਆਪਣੇ ਮੈਂ ਉੱਥੇ ਆਪਣਾ ਕੱਲਾ bringraj ਜਿਹੜਾ ਆਪਣਾ sunrise ਪ੍ਰੋਡਕਟ ਹੈਗਾ, ਕੱਲਾ ਇਸ ਦਾ ਰਿਜ਼ਲਟ ਨਹੀਂ ਹੈਗਾ। ਤੁਸੀਂ ਇਹਨੂੰ Noni juice ਨੂੰ ਨਾ ਦੇ ਕੇ ਦੇਖਿਓ ਕਿਤੇ, ਜਿਹੜਾ ਦੇਖੋ ਜਿਹੜਾ ਸਿਗਨੇਚਰ ਖਾਂਦਾ, ਚਿੱਟਾ ਖਾਂਦਾ, ਚਿੱਟਾ ਲਾਉਂਦਾ, ਉਹਨੂੰ ਤੁਸੀਂ ਲਾਜ਼ਮੀ ਦੇਣਾ। ਇਹਨੇ ਇਮਿਊਨਿਟੀ ਪਾਵਰ ਚੱਕਣੀ ਹੈਗੀ, ਬਹੁਤ ਚੰਗੀ ਚੀਜ਼ ਆ, ਕਿਉਂਕਿ ਜਿਹੜੇ ਕੈਲਸ਼ੀਅਮ ਓਮੇਗਾ ਘੱਟ ਹੋ ਜਾਂਦੇ ਆ, ਉਹ ਇਹਦੇ ਵਿੱਚ ਪਾਏ ਜਾਂਦੇ ਆ। ਇਸ ਚੀਜ਼ ਨੂੰ ਆਪਣੇ ਰਾਸ਼ਟਰਪਤੀ ਜੀ ਹਨ ਡਾਕਟਰ ਅਬਦੁਲ ਕਲਾਮ ਜੀ, ਉਹਨਾਂ ਨੇ ਇੱਕ ਲੇਖ ਲਿਖਿਆ ਹੈਗਾ, ਜੇ YouTube ਤੇ ਹੋਣਾਗਾ, ਤੁਸੀਂ ਸਰਚ ਕਰਕੇ ਦੇਖੋ। ਇਹਨੂੰ ਉਹਨਾਂ ਨੇ ਕਿਹਾ ਹੈਗਾ ਵੀ ਇੱਕ ਮਰੇ ਹੋਏ ਬੰਦੇ ਦੇ ਵਿੱਚ ਜੇ ਤੁਸੀਂ ਪਾ ਦੋ ਨਾ, ਉਹ ਵੀ ਉੱਠ ਖੜ ਸਕਦਾ। ਯਾਨੀ ਕਿ ਬਿਮਾਰ ਹੋਵੇ, ਕੈਂਸਰ ਦੀਆਂ ਸਟੇਜਾਂ ਦੇ ਵਿੱਚ ਬੰਦਾ ਪਿਆ ਹੋਵੇ, ਇਹਨੂੰ ਤੇ ਆਪਣਾ ਸ਼ੀਪ ਬਕਥੋਰਨ ਹੈਗਾ ਆਪਣੇ ਕੋਲ, ਆਪਣੇ ਇੱਕ Noni juice ਔਰ ਇੱਕ ਸੀ ਬਕਥੋਰਨ ਆਪਣਾ ਜਿਹੜਾ ਜੂਸ ਆਉਂਦਾ, ਉਹਨੂੰ ਤੁਸੀਂ ਜਾਣੀ ਕਿ ਆਹ ਦੇਖਿਓ, ਹਾਂਜੀ, ਇਹਦੇ ਨਾਲ ਦਾ ਪ੍ਰੋਡਕਟ ਹੈਗਾ।
ਜੀ।
ਇਹ ਜਿਹੜੇ ਦੋ ਨੇਗੇ ਪ੍ਰੋਡਕਟ, ਇਹਨਾਂ ਨੂੰ ਤੁਸੀਂ ਜ਼ਰੂਰ ਦਿਓ। ਜਿਵੇਂ ਕਿ ਕਿੱਥੇ ਦੇਣੇ ਹੈਗੇ, ਮੰਨ ਲਓ ਵੀ ਆਹ ਵਾਲਾ ਪ੍ਰੋਡਕਟ ਹੈਗਾ ਸੀ ਬਕਥੋਰਨ, ਇਹ ਤੇ ਤੁਸੀਂ ਨਾ YouTube ਤੇ Google ਤੇ ਸਰਚ ਕਰਕੇ ਦੇਖਿਓ, ਉੱਥੇ ਤੁਹਾਨੂੰ ਸਮਾਰ ਕੇ ਪਤਾ ਲੱਗ ਜਾਣਾ ਵੀ ਇਹਦੇ ਕੀ ਕੀ ਗੁਣ ਨੇਗੇ। ਦੇਖੋ, ਜਿੱਥੇ ਪ੍ਰੋਬਲਮ ਆ ਪੇਸ਼ੈਂਟ ਨੂੰ ਕਾਫੀ ਆ ਜਾਂਦੀਆਂ, ਮੰਨ ਲਓ ਸ਼ੂਗਰ ਵੀ ਆ, ਉਹਦੀ ਬੀਪੀ ਦੀ ਗੋਲੀ ਵੀ ਲੱਗੀ ਹੋਈ ਆ, ਗਿੱਟੇ ਗੋਡੇ ਵੀ ਦੁਖਦੇ ਆ ਤੇ ਉਹਨੂੰ ਹੋਰ ਵੀ ਬਿਮਾਰੀਆਂ ਚੁੰਬੜੀਆਂ ਹੋਈਆਂ ਨੇ, ਉੱਥੇ ਆਪਾਂ ਇਹ ਦੋ ਪ੍ਰੋਡਕਟ ਲਾ ਸਕਦੇ ਹਾਂ। ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ। ਇਹਦਾ ਤੁਹਾਨੂੰ ਰਿਜ਼ਲਟ 15 ਦਿਨਾਂ ਦੇ ਵਿੱਚ ਮਿਲਣਾ ਸਟਾਰਟ ਹੋ ਜਾਊਗਾ। ਐਡੇ ਜ਼ਬਰਦਸਤ ਪ੍ਰੋਡਕਟ ਹੈਗੇ। ਉਸ ਤੋਂ ਆਪਣਾ ਆਹ ਵਾਲਾ ਪ੍ਰੋਡਕਟ ਹੈਗਾ ਆਮਲਾ ਤੁਲਸੀ। ਅਸੀਂ ਇਹ ਐਸਾ ਲਾ ਲਓ ਵੀ ਸਾਡੇ ਕੋਲ ਸਭ ਤੋਂ ਜ਼ਿਆਦਾ ਸੇਲ ਆ। ਅਸੀਂ ਕਹਾਂਗੇ ਸਾਡੇ ਕੋਲ sunrise ਤੋਂ ਵੀ ਜ਼ਿਆਦਾ ਸੇਲ ਆ, ਕਿਉਂਕਿ ਅਸੀਂ ਇਕੱਲਾ sunrise ਦੇ ਨਾਲ ਨਹੀਂ ਲਾਉਂਦੇ। ਮੈਂ ਇਹ ਗੱਲ ਅੱਜ ਤਾਈਓ ਬੋਲ ਰਿਹਾ ਸਾਰਿਆਂ ਸਾਹਮਣੇ ਵੀ ਆਪਾਂ ਜਿਹੜੇ ਪ੍ਰੋਡਕਟ ਨੇ ਇਹਨਾਂ ਨੂੰ ਤੁਸੀਂ ਸਮਝੋ, ਕੱਲਾ sunrise ਤੇ ਹੀ ਜ਼ੋਰ ਨਾ ਦਿਓ। ਆਪਣੇ ਪ੍ਰੋਡਕਟਾਂ ਦੇ ਸਾਰਿਆਂ ਦੇ ਜ਼ਬਰਦਸਤ ਰਿਜ਼ਲਟ ਆ। ਪਲਸ ਕੇਅਰ ਨਾਲ ਲਾਓ, ਬਵਾਸੀਰ ਜਿੰਨੀ ਮਰਜ਼ੀ ਹੋਵੇ, ਤੁਹਾਨੂੰ 10 ਦਿਨਾਂ ਦੇ ਵਿੱਚ ਰਿਜ਼ਲਟ ਮਿਲ ਜੂਗਾ। ਤੇ ਇਹਦਾ ਕੋਰਸ ਸਿਰਫ 45 ਦਿਨਾਂ ਦਾ ਗਾ। ਉਹਨਾਂ ਨੂੰ ਕਹਿਣਾ ਦੋ ਸ਼ੀਸ਼ੀਆਂ ਬਾਈ ਇਹ ਲੱਗਣਗੀਆਂ, ਔਰ ਜਿਹੜੇ ਆਪਣੇ ਪਲਸ ਕੇਅਰ ਦੇ ਕੈਪਸੂਲ ਲੱਗੇ ਉਹਦੇ ਵਿੱਚ 30 ਕੈਪਸੂਲ ਹੁੰਦੇ ਨੇਗੇ, ਉਹ ਲੱਗਣਗੀਆਂ ਸ਼ੀਸ਼ੀਆਂ ਤਿੰਨ, ਇੱਕ ਸ਼ੀਸ਼ੀ ਦੇ ਵਿੱਚ ਰਿਜ਼ਲਟ ਆ ਜਾਣਾਗਾ। ਇੱਕ ਸੁਬਾਹ ਇੱਕ ਸ਼ਾਮ ਨੂੰ, ਸਾਰਾ ਦੱਸਿਆ ਹੋਇਆ ਹੈਗਾ। ਆਪਣੇ ਜਿਵੇਂ ਕਿ ਆਪਣਾ ਨਾਭੀ ਆਇਲ ਆ ਗਿਆ, ਮਾਰਕੀਟ ਦੇ ਵਿੱਚ ਤੁਸੀਂ ਐਡਾਂ ਵੇਖਣੀਆਂ, ਨਾਭੀ ਆਇਲ ਬਹੁਤ ਐਡ ਚੱਲ ਰਹੀ ਆ, ਹੁਣ ਥੋੜੀ ਜਿਹੀ ਐਡ ਘੱਟ ਗਈ, ਬਹੁਤ ਜ਼ਿਆਦਾ ਐਡ ਚੱਲ ਰਹੀ ਹੈਗੀ, ਕੋਈ 100 ਦਾ, ਕੋਈ 500 ਦਾ, ਕੋਈ 1000 ਦਾ, ਕੋਈ 1500 ਦਾ ਸੇਲ ਕੀਤਾ ਗਾ। ਆਪਾਂ ਨਾਭੀ ਆਇਲ ਤੇ ਜੀ ਇਹੋ ਜਿਹੇ ਇਹੋ ਜਿਹੇ ਰਿਜ਼ਲਟ ਲਏ ਹੋਏ ਆ, ਮੈਂ ਬੰਦੇ ਪੇਸ਼ ਕਰ ਸਕਦਾ ਹੈਗਾ ਜਿਨ੍ਹਾਂ ਦੀਆਂ ਚੰਡੀਗੜ੍ਹ PGI ਔਰ DMC ਦੇ ਵਿੱਚੋਂ ਦਵਾਈਆਂ ਚੱਲਦੀਆਂ ਸੀ, ਅਸੀਂ ਦਵਾਈਆਂ ਬੰਦ ਕਰਵਾਤੀਆਂ। ਇੱਕ ਨਾਭੀ ਆਇਲ ਨਾਲ ਤੇ ਇੱਕ ਨੋਨੀ ਨਾਲ। ਤੁਸੀਂ ਸਾਰੇ ਪ੍ਰੋਡਕਟਾਂ ਤੇ ਖਿੱਚ ਕੇ ਕੰਮ ਕਰੋ, ਕੋਈ ਐ ਨਹੀਂ ਹੈਗਾ ਵੀ ਤੇ ਆਪਣਾ ਆਹ ਆਇਲ ਆ। ਮੈਂ ਸਟਾਰਟਿੰਗ ਇੱਥੋਂ ਕੀਤੀ ਹੈ, ਮੈਂ ਆਪਦੀ ਗੱਲ ਦੱਸ ਦਾਂਗਾ, ਮੈਨੂੰ ਕਰੀਬ 3 ਸਾਲ ਹੋ ਗਏ ਇਸ ਆਹ ਜਿਹੜਾ ਆਇਲ ਆ ਨਾ, ਮੈਨੂੰ ਬਾਈ ਜੀ ਪਹਿਲਾਂ 7 ਪੀਸ ਦੇ ਕੇ ਗਏ ਸੀਗੇ। ਮੈਂ ਕਿਹਾ ਬਾਈ ਬਾਹਲੇ ਨੇ ਯਾਰ, ਮੈਥੋਂ ਵਿਕਦੇ ਨਹੀਂ, ਕੋਈ sunrise ਤਾਂ ਬਹੁਤ ਦੂਰ ਦੀ ਗੱਲ ਆ, ਇਕੱਲਾ ਸਿਰਫ ਆਹ ਪੀਸ। ਉਹ ਕਹਿੰਦਾ ਇੱਕ ਵਾਰੀ ਗੁਰਲਾਲ ਸਟਾਰਟ ਕਰ, ਤੂੰ ਮੰਗਿਆ ਕਰੇਗਾ। ਉਹੀ ਗੱਲ ਹੋਈ ਜਦੋਂ ਮੈਂ ਇੱਕ ਪੀਸ ਪਹਿਲਾਂ, ਦੇਖੋ ਸ਼ੁਰੂਆਤ ਘਰ ਤੋਂ ਕਰਨੀ ਚਾਹੀਦੀ ਹੈ। ਜਿਹੜਾ ਆਪਦਾ ਵਿਸ਼ਵਾਸ ਆ ਉਹ ਪੱਕਾ ਹੋਣਾ ਚਾਹੀਦਾ। ਜਦੋਂ ਆਪਦਾ ਵਿਸ਼ਵਾਸ ਪੱਕਾ ਹੈਗਾ ਫਿਰ ਹੁੰਦਾ ਵੀ ਮੈਂ ਕਰ ਸਕਦਾ ਗਾ। ਜਦੋਂ ਆਪਾਂ ਲੋਕਾਂ ਦੇ ਛੱਡ ਦਈਏ ਉੱਥੇ ਆਪਾਂ ਨੂੰ ਰਿਜ਼ਲਟ ਸਹੀ ਨਹੀਂ ਆਉਂਦੇ, ਕਿਉਂ ਕਿਤੇ ਨਾ ਕਿਤੇ ਮੰਨ ਲਓ ਵੀ ਪ੍ਰੋਡਕਟ ਨੂੰ ਯੂਜ਼ ਕਰਨ ਦੀ ਕਮੀ ਰਹਿ ਜਾਂਦੀ ਆ। ਉੱਥੇ ਆਪਾਂ ਜਦੋਂ ਆਪਦੇ ਤੇ ਸਟਾਰਟ ਕਰਾਂਗੇ ਨਾ, ਆਪਾਂ ਪ੍ਰੋਪਰ ਤਰੀਕੇ ਨਾਲ ਲਵਾਂਗੇ ਤੇ ਆਪਾਂ ਨੂੰ ਪ੍ਰੋਪਰ ਤਰੀਕੇ ਨਾਲ ਰਿਜ਼ਲਟ ਵੀ ਆਵੇਗਾ। ਹੁਣ ਮੇਰੇ ਕੋਲ ਐਸਾ ਲਾ ਲਓ ਜੀ, ਇਹਦੀਆਂ ਦੋ ਤਿੰਨ ਪੇਟੀਆਂ ਦੀ ਸੇਲ ਇਹਦੀ ਹੈਗੀ ਕਰੀਬ, ਤੇ ਤਿੰਨ ਕੁ ਪੇਟੀਆਂ ਦੀ, ਚਾਰ ਕੁ ਪੇਟੀਆਂ ਦੀ ਸੇਲ ਮੇਰੀ ਇਹਦੀ ਹੈ ਜੀ ਇੱਕ ਮਹੀਨੇ ਦੀ। ਦੋ ਪੇਟੀਆਂ ਦੀ ਸੇਲ ਇਹਦੀ ਹੈ ਜੀ ਇੱਕ ਮਹੀਨੇ ਦੀ, ਇੱਕ ਤੋਂ ਦੋ ਪੇਟੀਆਂ ਦੀ ਸੇਲ ਇਹਦੀ ਹੈ ਜੀ। ਇਹ ਕੰਮ ਸਾਰਾ ਮੈਂ ਆਪ ਕਰ ਰਿਹਾ, ਟੀਮ ਮੇਰੀ ਕੋਈ ਏਡੀ ਖਾਸ ਨਹੀਂ ਹੈਗੀ, ਟੀਮ ਮੇਰੀ ਹੈਗੀ ਆ ਖੈਰ, ਜਿੰਨੇ ਬੰਦੇ ਚੱਲ ਰਹੇ ਆ ਬਹੁਤ ਚੰਗੇ ਚੱਲ ਰਹੇ ਹੈਗੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਕਰੀਬ ਦੋ ਬੁਲਟ ਜੀਪ ਕਰ ਚੁੱਕਿਆ, ਇੱਕ 2023 15 ਫਰਵਰੀ 2023 ਦੇ ਵਿੱਚ ਅਚੀਵ ਕੀਤਾ ਸੀਗਾ। ਉਸ ਤੋਂ ਬਾਅਦ ਆਪਣਾ ਸੈਮੀਨਾਰ ਹੋਇਆ ਸੀਗਾ ਰਾਮਪੁਰੇ, ਉਸ ਤੋਂ ਬਾਅਦ ਰਾਮਪੁਰੇ ਹੋਇਆ ਸੀਗਾ। ਹਾਂਜੀ, ਉਸ ਤੋਂ ਬਾਅਦ ਆਪਾਂ 2024 ਇੱਕ ਬੁਲਟ ਅਚੀਵ ਉਦੋਂ ਕੀਤਾ ਗਾ, ਜਮਾਂ ਪੂਰੀ ਫੁੱਲ ਪੇਮੈਂਟ ਦਾ, ਕੋਈ ਕਿਸ਼ਤ ਨਹੀਂ। ਕੋਈ ਐ ਹੁੰਦਾ ਨਾ ਵੀ ਕਈ ਕੰਪਨੀਆਂ ਕਰਦੀਆਂ, ਆਪਾਂ ਕਿਸੇ ਵੀ ਕੰਪਨੀ ਦਾ ਨਾਮ ਨਹੀਂ ਲਵਾਂਗੇ, ਵੀ 20,000 ਰੁਪਏ ਦਾ ਅਗਲੇ ਨੂੰ ਅਚੀਵ ਕਰਵਾਇਆ, ਲਓ ਜੀ ਸਵਿਫਟ, ਫੋਟੋਆਂ ਲਾ ਦੀਆਂ, ਸਟਿੱਕਰ ਲਾ ਦੇ, ਕਿਸ਼ਤਾਂ ਬੰਦਾ ਭਰਦਾ ਮਰ ਜਾਂਦਾ ਹੈਗਾ। ਜਿੰਨੇ ਕੁ ਕਮਾਉਂਦਾ ਹੈਗਾ ਫੀਲਡ ਦੇ ਵਿੱਚ ਸਾਰੇ ਕਿਸ਼ਤ ਚਲੇ ਜਾਂਦੇ ਆ। ਉਹ ਕੰਮ ਨਹੀਂ, ਪੂਰੀ ਫੁੱਲ ਪੇਮੈਂਟ 2,31,000 ਰੁਪਏ ਦਾ ਬੁਲਟ ਨਗਦ ਲੈ ਕੇ ਆਏ ਹੈਗੇ।
ਇਹਦੇ ਵਿੱਚ ਹੋਰ ਆਪਾਂ ਮਹਾਭਰਿੰਗਰਾਜ ਤੇ ਪਰ ਰਿਜ਼ਲਟ ਲਏ ਹੈਗੇ ਅਤੇ Noni juice ਹੋ ਗਿਆ, ਕੈਂਸਰ ਦੇ ਮਰੀਜ਼ਾਂ ਦੇ ਰਿਜ਼ਲਟ ਲਏ ਆ, ਸ਼ੂਗਰ ਦੇ, ਹਿੱਟ ਪੇਨ ਹੋ ਗਿਆ, ਯੂਰਿਕ ਐਸਿਡ ਵਗੈਰਾ, ਗਠੀਆ, ਇਹਨਾਂ ਦੇ ਰਿਜ਼ਲਟ ਲਏ ਆ ਅਤੇ ਬਹੁਤ ਵਧੀਆ ਪ੍ਰੋਜੈਕਟ ਹੈਗਾ ਇਹ ਅਤੇ ਤੁਸੀਂ ਵੀ ਆਪਣਾ ਸਾਥ ਦਿਓ ਇਹਦੇ ਵਿੱਚ ਰਲ ਮਿਲ ਕੇ ਅਤੇ ਨਾਲੇ ਇਹਦੇ ਵਿੱਚ ਅਰਨਿੰਗ ਬਹੁਤ ਵਧੀਆ ਹੈਗੀ ਅਤੇ ਨਾਲੇ ਪੁੰਨ ਨਾਲੇ ਫਲੀਆਂ।
ਜੀ, ਠੀਕ ਆ।
ਧੰਨਵਾਦ ਜੀ।
ਮੇਰਾ ਨਾਮ ਵਕੀਲ ਰਾਮ ਹੈ ਜੀ, ਰਾਮਪੁਰਾ ਫੂਲ ਤੋਂ ਰਹਿਣ ਵਾਲਾ ਜੀ ਅਤੇ ਮੈਨੂੰ ਥੋੜ੍ਹਾ ਟਾਈਮ ਹੋਇਆ ਜੀ, ਹਾਲੇ 20 ਕੁ ਦਿਨ ਹੀ ਹੋਇਆ ਅਤੇ ਮੈਂ sunrise ਦਾ ਪ੍ਰੋਡਕਟ ਦਾ ਮਤਲਬ ਰਿਜ਼ਲਟ ਲਿਆ ਜੀ, ਬਹੁਤ ਵਧੀਆ ਹੈਗਾ ਜੀ।
ਕਾਹਦਾ ਲਿਆ ਜੀ?
sunrise ਪ੍ਰੋਡਕਟ ਦਾ ਜੀ, ਨਸ਼ਾ ਛੁਡਾਊ।
sunrise ਇਹ ਵਾਲਾ ਪੈਕਟ ਆ ਜੀ।
ਹਾਂਜੀ, ਬਹੁਤ ਵਧੀਆ ਫਾਇਦਾ ਹੋਇਆ ਜੀ ਉਹਦਾ।
ਕੀ ਲੈ ਰਹੇ ਸੀ ਜਿਨ੍ਹਾਂ ਨੂੰ ਦਿੱਤਾ ਸੀਗਾ ਤੁਸੀਂ, ਮਤਲਬ ਕਿ?
ਮਤਲਬ ਸਾਰਾ ਕੁਛ ਹੀ ਲੈ ਰਹੇ ਸੀਗੇ ਜੀ, ਇੰਜੈਕਸ਼ਨ ਵਗੈਰਾ, ਚਿੱਟਾ ਚੁੱਟਾ, ਘੱਟੋ ਘੱਟ 2000 2500 ਦਾ ਡੇਲੀ ਦਾ ਉਹਦਾ ਮਤਲਬ ਚਿੱਟੇ ਦਾ ਉਹ ਸੀ।
ਉਹ ਜੀ ਕਰੀਬ ਮੰਨ ਕੇ ਚੱਲੋ ਵੀ ਉਹ 1 ਗ੍ਰਾਮ ਚਿੱਟਾ ਲੈ ਰਿਹਾ ਸੀ। ਇਹ ਮੁੰਡਾ ਮੇਰੀ ਟੀਮ 'ਚ ਹੀ ਹੈ,
ਅੱਛਾ ਅੱਛਾ,
ਹਾਂਜੀ।
ਫਿਲੌਰ ਤੋਂ ਮੁੰਡਾ ਸੀ, ਉਹਦਾ ਕੇਸ ਹੋਇਆ।
ਹਾਂਜੀ ਹਾਂਜੀ, ਧੰਨਵਾਦ।
ਠੀਕ ਹੈ ਜੀ। ਜੀ
नमस्कार दोस्तों, धर्मेंद्र कुमार Bathinda से। मैं आया था सिस्टम को देखने के लिए, मैं कहा चलो देखते हैं एक बार, फिर स्टार्टिंग करेंगे।
ਜੀ ਜੀ, thank you, welcome.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਨਸ਼ਾ ਛੁਡਾਊ ਵਾਲੇ ਦੋ ਪੈਕਟ ਦਿੱਤੇ ਆ, ਉਹਨਾਂ ਦਾ ਵਧੀਆ ਰਿਜ਼ਲਟ ਆਇਆ।
ਜੀ,
ਤੇ ਮੇਰੇ ਕੋਲ ਸਟੋਰ ਵੀ ਹੈ ਬਠਿੰਡੇ ਦਾ।
ਓਕੇ
ਤੇ 4 ਕੁ ਮਹੀਨਿਆਂ ਤੋਂ ਸਾਡਾ ਆਪਸ 'ਚ ਮੇਲ ਨਹੀਂ ਹੋਇਆ, ਜਿਹਦੇ ਕਰਕੇ ਤੇ ਹਲੇ ਮਾਲ ਦੁਬਾਰਾ ਨਹੀਂ ਮੰਗਾਇਆ।
ਓਕੇ ਓਕੇ,
ਇਹ
ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਆਹ ਮੁੰਡਾ ਰਹਿ ਗਿਆ ਸੀਗਾ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ, ਮੈਂ ਬਠਿੰਡੇ ਤੋਂ।
ਅੱਛਾ।
ਗੱਲ ਚ ਪ੍ਰੋਬਲਮ ਇਹ ਦੇਖ ਕੇ ਦੱਸੀ ਆ ਤੁਸੀਂ, ਸੁਣ ਕੇ ਦੱਸੀ ਆ ਇਹਦੇ ਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਮੈਂ ਪਿਛਲੇ 25 ਸਾਲਾਂ ਤੋਂ ਨੈਟਵਰਕਿੰਗ ਕਰ ਰਿਹਾ। ਹੁਣ ਫਿਲਹਾਲ ਬੱਚੇ ਵਗੈਰਾ ਸਾਰੇ ਫੋਰਨ ਚਲੇ ਗਏ ਸੀ।
ਜੀ
ਵਿਕਰਮ ਜੀ ਕਿਹਾ ਜੀ ਕੋਈ ਇਹੋ ਜਿਹਾ ਕੰਸੈਪਟ ਲਓ ਜਿਹੜਾ ਸੇਵਾ ਪ੍ਰਤੀ ਹੋਵੇ।
ਜੀ
ਨਸ਼ਾ ਬਹੁਤ ਬੜਿਆ ਹੋਇਆ। ਮੇਰੇ ਬੱਚੇ ਆਪ ਫੋਰਨ ਹੈ, ਹਾਲਾਂਕਿ ਸਮੈਕ ਲੈਂਦੇ ਸੀ। ਇੱਕ ਵਾਪਸ ਆਇਆ, ਉਹ ਵੀ ਹੁਣ ਸਮੈਕ ਲੈ ਰਿਹਾ।
ਜੀ
ਤੇ ਮੈਂ ਕਿਹਾ ਯਾਰ ਕੋਈ ਇਸ ਤਰ੍ਹਾਂ ਦਾ ਕੰਸੈਪਟ ਪਕੜੋ ਨਾ ਜਿਹੜਾ ਆਪਾਂ ਖਾਲੀ ਪੈਸੇ ਨਾ ਹੋਵੇ ਕਿ ਲੋਕ ਵੀ ਠੀਕ ਹੋਣ।
ਜੀ
ਜੀ।
ਘਰਾਂ ਘਰਾਂ 'ਚ ਬੇਸਿਕਲੀ ਮੈਂ ਤਾਂ ਜੈਪੁਰ ਤੋਂ ਹਾਂ, ਇੱਥੇ ਇੰਨਾ ਨਸ਼ਾ ਸਮੈਕ ਦਾ, ਚਿੱਟੇ ਦਾ, ਤੇ ਉਹ ਬੱਚੇ ਦੀ ਹਾਲਤ ਦੇਖੋ ਤੁਸੀਂ, ਹੁਣ ਸਾਈਪਰਸ ਤੋਂ ਜਾ ਕੇ 28 ਦਿਨ ਹੀ ਲਾ ਕੇ ਆਇਆ, 11 ਲੱਖ ਰੁਪਏ ਲਾ ਕੇ ਖਰਾਬ ਕਰਿਆ।
ਉਹ ਕੀ ਆ, ਆਓ ਬੈਠੋ, ਇੱਧਰ ਆ ਜਾਓ।
ਜੀ।
ਓਕੇ
ਤੇ ਸਮੈਕ ਨਹੀਂ ਮਿਲੀ ਨਾ ਉੱਥੇ,
ਜੀ,
ਤੇ ਉੱਥੇ ਜਾਂਦਾ ਨਹੀਂ ਉਦੋਂ 18-19 ਸਾਲ ਦਾ, ਤੇ ਕੋਈ ਮਤਲਬ ਨਹੀਂ ਹੈ। ਤੇ ਅੱਛਾ ਕੰਸੈਪਟ ਫੜੋ। ਮੈਂ ਕਿਹਾ ਵਿਕਰਮ ਸਰ ਕੋਈ ਆਪਾਂ ਸੇਵਾ, ਪੈਸਾ ਨਹੀਂ ਹੁੰਦਾ ਮੁੱਖ। ਪੈਸਾ ਤਾਂ ਨੈਟਵਰਕਿੰਗ ਮੈਂ ਘੱਟੋ ਘੱਟ ਵੀ 8-10 ਕਰੋੜ ਰੁਪਏ ਕਮਾ ਚੁੱਕਿਆ।
ਸਟਾਰਟ ਕਰਾਂਗੇ।
ਕੀ ਬਾਤ।
200 ਗੱਡੀਆਂ ਵੰਡੀਆਂ ਹੈ। ਪਤਾ ਹੈ ਰਾਧੇ ਸ਼ਾਮ ਜੀ ਨੂੰ ਮੇਰੇ ਬਾਰੇ, ਕੋਠੀਆਂ ਬਣਾਈਆਂ। ਉਹ ਫਾਇਦਾ ਕੀ ਹੋਇਆ ਕਿ ਉਹ ਬੱਚੇ ਹੀ ਸਾਰੇ ਨਸ਼ਿਆਂ 'ਚ ਵੜ ਗਏ।
ਸਹੀ ਹੈ ਜੀ।
ਕਿਉਂ ਭਾਈ?
ਹਾਂਜੀ ਹਾਂਜੀ।
ਇੱਕ ਟੀਵੀ ਮਕੈਨਿਕ ਸੀਗਾ ਜੈਪੁਰ ਸ਼ਹਿਰ ਤੋਂ, ਉਸ ਤੋਂ ਬਾਅਦ 200 ਗੱਡੀਆਂ ਵੰਡੀਆਂ, ਚਾਰ ਅਚੀਵ ਕਰੀਆਂ, ਦੋ ਕੋਠੀਆਂ ਬਣਾਈਆਂ, ਇੱਥੇ ਕੋਠੀ ਰੁਲਦੀ ਫਿਰਦੀ ਹੈ, ਬੱਚੇ ਨਸ਼ਿਆਂ 'ਚ ਵੜ ਗਏ।
ਜੀ।
ਠੀਕ ਹੈ ਨਾ? ਬੱਚਾ ਬੜਾ ਬੜਾ ਬੱਚਾ ਸੀਗਾ, ਇਹ ਹਕੀਕਤ ਗੱਲ ਹੈ, ਮੈਂ ਵਾਹਿਗੁਰੂ ਨਾਲ ਜੁੜਿਆ ਹੋਇਆ। ਬੜਾ ਬੱਚਾ ਸੀਗਾ, ਉਹਨੂੰ ਪਹਿਲਾਂ ਭੇਜਿਆ, ਪਹਿਲਾਂ ਵਾਈਫ ਨੂੰ ਭੇਜਿਆ। ਬੜਾ ਬੱਚਾ ਨਸ਼ੇ ਸੀਗਾ, ਉਹ ਚਲੋ ਸੈੱਟ ਹੋ ਗਿਆ। ਛੋਟਾ ਬੱਚਾ ਉੱਥੇ ਲਾ ਨਹੀਂ ਪਾਇਆ, ਉਹਨੂੰ ਵਾਪਸ ਆ ਗਿਆ, ਹੁਣ ਦੁਬਈ ਭੇਜ ਰਹੇ ਹਾਂ। ਤਾਂ ਬਹੁਤ ਅੱਛਾ ਕੰਸੈਪਟ ਹੈ, ਵਾਹਿਗੁਰੂ ਨੇ ਚਾਹਿਆ ਤਾਂ ਬਹੁਤ ਸਾਥ ਦੇਣਾ।
ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤਲਵੰਡੀ ਸਾਬੋ ਤੋਂ VI ਦਾ ਆਪਦਾ ਮੈਂ ਕੰਮ ਕਰਦਾ, ਸਿਮ ਦਾ ਆਪਰੇਟਰ ਹਾਂ ਜੀ।
ਜੀ।
ਇੱਥੇ ਮੈਂ ਦੇਖਣ ਆਇਆ ਕਿ ਆਪਣਾ ਕਿੰਨੀ ਕੁ ਅੱਛੀ ਇਹਦੀ ਗਰੋਥ ਹੈ, ਫਿਰ ਇਹ ਕੰਪਨੀ 'ਚ ਮੈਂ ਜੁਆਇਨ ਕਰਨੀ
ਜੀ।
ਕਿੰਨੀ ਕੁ।
ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੇਰਾ ਤਾਰਵਾਣਾ। ਹਰਬੰਸ ਜੀ ਦੀ ਬਦੌਲਤ ਮੈਂ ਸਿਸਟਮ ਦੇ ਵਿੱਚ ਆਇਆ। ਡਾਇਰੈਕਟ ਸੇਲਿੰਗ ਕੰਪਨੀ ਆਰਸੀਐਮ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਜੀ, ਉਹ ਵੀ ਰੋਗ ਮੁਕਤ ਭਾਰਤ ਤੇ ਕੰਮ ਕਰ ਰਹੀ ਆ। ਤੇ ਇਹਨਾਂ ਦਾ ਜਿਹੜਾ ਇਹ ਪ੍ਰੋਡਕਟ ਆ sunrise, ਇਹ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦੀ ਗੱਲਬਾਤ। ਤੇ ਇਹਦੇ ਉੱਤੇ ਆਪਾਂ ਵਧੀਆ ਕੰਮ ਕਰਾਂਗੇ ਜੀ। ਦੋ ਪਰਸਨਾਂ ਨੂੰ ਮੈਂ ਜੀ ਇਹ ਪ੍ਰੋਡਕਟ ਦੇ ਚੁੱਕਿਆ, ਇੱਕ ਤਾਂ ਮੇਰਾ ਬ੍ਰਦਰ ਹੈਗਾ, ਮੇਰੇ ਤਾਏ ਦਾ ਲੜਕਾ, ਤੇ ਇੱਕ ਫੈਕਟਰੀ ਦੇ ਵਿੱਚ ਠੇਕੇਦਾਰ ਆ ਜੀ, ਮੈਂ ਫੈਕਟਰੀ ਦੇ ਵਿੱਚ ਜੋਬ ਕਰਦਾ ਗਾ, ਉਹਨਾਂ ਨੂੰ ਦਿੱਤਾ ਜੀ ਮੈਂ ਇਹ, ਤੇ ਉਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਆਇਆ ਹੈਗਾ। ਹਜੇ 2 ਦਿਨ ਹੀ ਹੋਏ ਦਿੱਤਿਆਂ ਨੂੰ ਤੇ ਬਹੁਤ ਵਧੀਆ ਉਹਨਾਂ ਨੂੰ ਫੀਲਿੰਗ ਆ ਰਹੀ ਆ। ਉਹ ਕਹਿੰਦੇ ਬਹੁਤ ਵਧੀਆ, ਉਹਨਾਂ ਨੂੰ ਭੁੱਖ ਵੀ ਵਧੀਆ ਲੱਗ ਰਹੀ ਹੈ, ਨੀਂਦ ਵੀ ਵਧੀਆ ਆ ਰਹੀ ਆ। ਸਤਿ ਸ਼੍ਰੀ ਅਕਾਲ ਜੀ।
Very good.
ਡਰਿੰਕ ਲੈ ਰਹੇ ਸੀਗੇ ਜੀ, ਉਹ ਜੋ ਠੇਕੇਦਾਰ ਸੀਗੇ ਨਾ, ਡਰਿੰਕ ਲੈ ਰਹੇ ਸੀ, ਉਮਰ ਹਜੇ ਘੱਟ ਆ ਉਹਨਾਂ ਦੀ, ਪਰ ਜਦੋਂ ਵੀ ਉਹ ਮਤਲਬ ਜਿੱਦਣ ਡਰਿੰਕ ਨਹੀਂ ਲੈਂਦੇ ਜਾਂ ਲੇਟ ਕਰ ਦਿੰਦੇ, ਉਹਨਾਂ ਨੂੰ ਘਬਰਾਹਟ ਬਹੁਤ ਜ਼ਿਆਦਾ ਹੋ ਜਾਂਦੀ ਸੀ। ਔਰ ਜਦੋਂ ਗੱਲਬਾਤ ਉਹਨਾਂ ਨਾਲ ਹੋਈ ਤਾਂ ਕਹਿੰਦੇ ਯਾਰ ਸਾਨੂੰ ਜੇ ਇਹ ਮਤਲਬ ਦਿੱਕਤ ਨਾ ਆਵੇ ਨਾ, ਫਿਰ ਤਾਂ ਕਹਿੰਦੇ ਅਸੀਂ ਛੱਡ ਦਈਏ। ਦਵਾਈਆਂ ਹੋਰ ਵੀ ਲਈਆਂ ਸੀ ਸ਼ਾਇਦ ਉਹਨਾਂ ਨੇ, ਔਰ ਉਹਨਾਂ ਦੇ ਡੈਡੀ ਵੀ ਚਾਹੁੰਦੇ ਸੀਗੇ, ਨਾਲ ਹੀ ਸੀ ਉਹ ਵੀ ਉਹਨਾਂ ਦੇ, ਕਹਿੰਦੇ ਯਾਰ ਜੇ ਛੱਡ ਦੇਣ ਤਾਂ ਵਧੀਆ, ਕਿਉਂਕਿ ਉਹਨਾਂ ਨੂੰ ਮਤਲਬ ਦਿੱਕਤ ਜ਼ਿਆਦਾ ਵੱਧਦੀ ਜਾ ਰਹੀ ਸੀਗੀ। ਤਾਂ ਪਹਿਲਾਂ ਜਦੋਂ ਇਹ ਪਾਊਚ ਲੈਤੇ ਉਹਨਾਂ ਨੇ, ਪਹਿਲੇ ਦਿਨ ਤੋਂ ਹੀ ਉਹਨਾਂ ਨੇ ਡਰਿੰਕ ਨਹੀਂ ਲਈ ਔਰ ਉਹਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਈ, ਨੀਂਦ ਵੀ ਵਧੀਆ ਆਈ ਔਰ ਭੁੱਖ ਵੀ ਬਹੁਤ ਵਧੀਆ ਲੱਗ ਰਹੀ ਹੈ ਉਹਨਾਂ ਨੂੰ, ਔਰ ਡੇਲੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲੀ ਵਾਰ ਆਇਆ ਜੀ ਖੈਰ ਇੱਥੇ ਅਤੇ bringraj ਤੇਲ ਦੀ ਵਰਤੋਂ ਕਰੀ ਸੀਗੀ, ਬਹੁਤ ਵਧੀਆ ਮੈਨੂੰ ਫਾਇਦਾ ਹੋਇਆ ਇਹਦੇ ਨਾਲ ਜੀ।
ਜੀ। ਜੀ। ਜੀ।
ਅਤੇ ਇੱਕ ਹਿੱਟ ਪੇਨ ਵਰਤਿਆ ਸੀਗਾ ਜੀ, ਮੇਰੇ ਡੈਡੀ ਜੀ ਦੇ ਗੋਡੇ ਦੁਖਦੇ ਸੀ ਅਤੇ 4 ਕੁ ਦਿਨਾਂ ਬਾਅਦ ਖਰਾ ਨੈਪਕਿਨ ਲੈ ਗਏ ਗੋਡਿਆਂ 'ਚ ਦੇ
ਜੀ।
ਨੀ ਕੈਪ ਲਾਉਂਦੇ ਸੀ ਗੋਡਿਆਂ ਤੇ, ਚੌਥੇ ਦਿਨ ਨੀ ਕੈਪ ਉਤਰ ਗਈ।
ਨੀ ਕੈਪ ਜੇ ਲਾਉਂਦੇ ਸੀ, ਚੌਥੇ ਕੁ ਦਿਨ ਲੈ ਗਏ ਸੀਗੇ ਜੀ।
ਓਕੇ।
ਹਾਂ, ਪਹਿਲੀ ਵਾਰ ਆਏ ਮੈਂ ਗਾਹਾਂ ਤੋਂ ਲਾਉਣਾ ਚਾਹੀਏ ਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਔਰ ਤਲਵੰਡੀ ਸਾਬੋ ਦੇ ਨਾਲ ਪਿੰਡ ਹੈ ਮਲਕਾਣਾ, ਜਿੱਥੇ ਕਿ ਸੱਪ ਦੇ ਡੰਗੇ ਦਾ ਇਲਾਜ ਵੀ ਕੀਤਾ ਜਾਂਦਾ। ਸਾਡਾ ਪਿੰਡ ਬਹੁਤ ਮਸ਼ਹੂਰ ਹੈ ਔਰ ਹਰਬੰਸ ਜੀ ਮੇਰੇ ਪੁਰਾਣੇ ਮਿੱਤਰ ਨੇ, ਸਾਡਾ ਪਰਿਵਾਰਿਕ ਰਿਲੇਸ਼ਨ ਹੈ ਕਾਫੀ ਟਾਈਮ ਤੋਂ। ਔਰ ਇਹ ਸਟੇਟਸ ਲਾ ਰਹੇ ਸੀਗੇ, ਮੈਂ ਇੱਕ ਦੋ ਦਿਨ ਤਾਂ ਦੇਖੇ, ਆਪਾਂ ਸਵਾਈਪ ਕਰ ਦਿੰਦੇ ਨਾ, ਫਟਾਫਟ ਦੇਖਦੇ ਹੁੰਦੇ ਆ, ਆਪਣੇ ਕੋਲ ਟਾਈਮ ਕਈ ਵਾਰੀ ਟਾਈਮ ਦੀ ਕਮੀ ਹੁੰਦੀ ਹੈ। ਫਿਰ ਇੱਕ ਦਿਨ ਮੈਂ ਇਹਨਾਂ ਨੂੰ ਪੁੱਛ ਹੀ ਲਿਆ, ਮੈਂ ਯਾਰ ਕੀ ਲਾਈ ਜਾਣਾ ਤੂੰ ਇਹ ਨਸ਼ਾ ਛਡਾਉਣ ਵਾਲਾ, ਮੈਂ ਕਦੋਂ ਦਾ ਕੰਮ ਕਰਨ ਲੱਗ ਗਿਆ? ਪਹਿਲਾਂ ਕਦੇ ਦੇਖਿਆ ਨਹੀਂ, ਸੁਣਿਆ ਨਹੀਂ, ਕੋਈ ਸਾਡਾ ਕੋਈ ਨਸ਼ੇ ਵਾਲਾ ਕੋਈ ਵਾਹ ਵਾਸਤੇ ਨਹੀਂ ਸੀ, ਮੇਰਾ ਵੀ ਨਹੀਂ ਸੀ, ਇਹਨਾਂ ਦਾ ਵੀ ਨਹੀਂ ਸੀਗਾ।
ਤਾਂ ਇਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਆਪਣੇ ਸੰਗਰੂਰ ਏਰੀਏ ਤੋਂ ਮਿੱਤਰ ਨੇ, ਤਾਂ ਉਹਨਾਂ ਨੇ ਆਹ ਕਨਸੈਪਟ ਸਟਾਰਟ ਕੀਤਾ, ਰਿਜ਼ਲਟ ਅੱਛੇ ਆ ਰਹੇ ਆ। ਕਹਿੰਦੇ ਮੈਂ ਸਟਾਰਟ ਕੀਤਾ, ਜਸਟ ਮੈਂ ਲੈ ਕੇ ਦੇਖ ਰਿਹਾ ਰਿਜ਼ਲਟ। ਮੈਂ ਯਾਰ ਆਪਣਾ ਵੀ ਇੱਕ ਹੈਗਾ ਰਿਸ਼ਤੇਦਾਰੀ ਚੋਂ ਮੁੰਡਾ ਸੀਗਾ, ਚਿੱਟਾ ਲਾਉਂਦਾ ਸੀ, ਤਾਂ ਉਸ ਤੋਂ ਉਹਨਾਂ ਨੂੰ ਪ੍ਰੋਡਕਟ ਦਵਾਏ। ਫਿਰ ਹੇਅਰ ਆਇਲ ਜਿਹੜਾ ਸੀਗਾ, ਪਿਛਲੀ ਇੱਕ ਮੀਟਿੰਗ ਹੋਈ ਸੀ ਤਲਵੰਡੀ ਸਾਬੋ, ਮੇਰਾ ਕੋਈ ਇਰਾਦਾ ਨਹੀਂ ਸੀਗਾ ਕੰਮ ਕਰਨ ਦਾ ਜਾਂ ਪ੍ਰੋਡਕਟ ਲੈਣ ਦਾ, ਕਿਉਂਕਿ ਮੈਂ ਨਾ ਜੀ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਕੰਮ ਕਰ ਚੁੱਕਿਆ ਸੀ। USA ਦੀ ਕੰਪਨੀ ਹੈ, ਬੜੇ ਮਹਿੰਗੇ ਪ੍ਰੋਡਕਟ ਨੇ, ਆਮ ਬੰਦੇ ਦੀ ਰੇਂਜ 'ਚ ਨਹੀਂ ਹੈਗੇ ਉਹ ਪ੍ਰੋਡਕਟ ਲੈਣੇ। ਜਾ ਕੇ ਗੱਲ ਕਰੀਏ ਤਾਂ ਰਿਚ ਫੈਮਲੀਆਂ ਉਸ ਪ੍ਰੋਡਕਟ ਨੂੰ ਯੂਜ਼ ਕਰ ਸਕਦੀਆਂ। ਹਾਲਾਂਕਿ ਰਿਜ਼ਲਟ ਅੱਛੇ ਨੇ ਪਰ ਕੋਸਟਲੀ ਬਹੁਤ ਜ਼ਿਆਦਾ ਨੇ। ਉਹਦੇ ਵਿੱਚ ਮੈਨੂੰ ਇਹ ਕਨਸੈਪਟ ਦਿੱਤਾ, ਬਹੁਤ ਅੱਛਾ ਲੱਗਾ ਜੀ। ਉਸ ਤੋਂ ਬਾਅਦ ਧੰਨਵਾਦ ਕਰਦਾ ਜੀ ਮੈਂ ਮਿਸਟਰ ਰੌਸ਼ਨ ਜੀ, ਸੁਰਜੀਤ ਜੀ, ਸਾਡੇ ਅਪਲਾਈਨ ਨੇ, ਜਿਹੜੇ ਕਿ ਸਾਡੇ ਤੱਕ ਮਤਲਬ ਪ੍ਰੋਡਕਟ ਦੀ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ ਤਾਂ ਐਡੀ ਦੂਰੋਂ ਬੈਠੇ ਸਾਡੇ ਤੱਕ ਪਹੁੰਚਾਉਂਦੇ ਨੇ। ਜਿੰਨੀ ਮਰਜ਼ੀ ਦਿੱਕਤ ਆ ਜਾਏ ਇਹਨਾਂ ਨੂੰ, ਪਰ ਸਾਡੇ ਤੱਕ ਪ੍ਰੋਡਕਟ ਪਹੁੰਚਦਾ ਜੀ। ਸਾਨੂੰ ਇਹ ਬਹੁਤ ਵੱਡੀ ਖੁਸ਼ੀ ਹੋ ਰਹੀ ਹੈ ਇਸ ਚੀਜ਼ ਦੀ। ਔਰ ਜਿਹੜੇ MD sir ਨੇ ਅਰੁਣ ਕੁਮਾਰ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮਤਲਬ ਇਹ ਪਲੇਟਫਾਰਮ ਜਿਹੜਾ ਹੈਗਾ ਬਣਾਇਆ, ਸਿਸਟਮ ਨੂੰ ਡਿਜ਼ਾਈਨ ਕੀਤਾ। ਔਰ ਸਭ ਤੋਂ ਜ਼ਿਆਦਾ ਮੈਂ ਥੈਂਕਫੁਲ ਹਾਂ ਜੀ ਮਿਸਟਰ ਰਜਿੰਦਰ ਕੁਮਾਰ ਜੀ, ਜਿਹੜੇ ਕਿ ਫਿਲਹਾਲ ਆਪਣੇ ਉਹਨਾਂ ਵਾਸਤੇ ਜ਼ਬਰਦਸਤ ਕਲੈਪਿੰਗ ਕਰੂੰਗਾ ਜੀ। ਉਹ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ, ਇੰਨਾ ਜ਼ਿਆਦਾ ਸਾਥ ਦੇ ਰਹੇ ਨੇ, ਮੈਨੂੰ ਲੱਗਦਾ ਨਹੀਂ ਵੀ ਕਿਸੇ ਵੀ ਕੰਪਨੀ ਦਾ ਕੋਈ ਸੀਨੀਅਰ ਬੰਦਾ ਜਮਾਂ ਡਾਊਨ ਟੂ ਅਰਥ ਨੇ। ਠੀਕ ਹੈ ਜੀ। ਹੁਣ ਮੈਂ ਰਿਜ਼ਲਟਾਂ ਦੀ ਗੱਲ ਦੱਸਦਾ ਥੋੜਾ ਜਿਹਾ ਤੁਹਾਨੂੰ। bringraj ਹੇਅਰ ਆਇਲ ਦਾ ਮੈਨੂੰ ਰਿਜ਼ਲਟ ਮਿਲਿਆ ਜੀ, ਮੈਂ ਘਰੇ ਵੈਸੇ ਹੀ ਲੈ ਗਿਆ, ਮਿਸਿਸ ਦੇ ਵਾਲ ਝੜਦੇ ਸੀਗੇ। ਕਿਵੇਂ ਝੜਦੇ ਸੀਗੇ? ਬਸ ਇਸ ਤਰ੍ਹਾਂ ਫੜ ਲਈ, ਵਾਲਾਂ ਦਾ ਗੁੱਛਾ ਹੱਥ 'ਚ ਆ ਗਿਆ। ਮੈਨੂੰ ਅੰਦਰੋਂ ਅੰਦਰ ਇਹ ਵੀ ਡਰ ਲੱਗਦਾ ਸੀ ਕਿਤੇ ਕਿ ਜ਼ਿਆਦਾਤਰ ਵਾਲ ਜਿਹਦੇ ਝੜਦੇ ਜੀ ਉਹਨੂੰ ਕੈਂਸਰ ਦੀ ਪ੍ਰੋਬਲਮ ਹੁੰਦੀ ਹੈ, ਉਸ ਦੇ ਵਾਲ ਝੜਦੇ ਹੁੰਦੇ। ਕਿਤੇ ਨਾ ਅੰਦਰੋਂ ਅੰਦਰ ਹੀ ਲੱਗ ਰਿਹਾ ਸੀ, ਐ ਵੀ ਦਿੱਕਤ ਸੀ, ਟੈਨਸ਼ਨ ਵੀ ਹੁੰਦੀ ਸੀ। ਹਰਵੰਸ ਜੀ ਕਹਿੰਦੇ ਆਹ ਹੇਅਰ ਆਇਲ ਲੈ ਜਾਓ। ਮੇਰਾ ਇਰਾਦਾ ਨਹੀਂ ਸੀਗਾ ਪਰ ਲੈ ਗਿਆ ਮੈਂ, ਚੱਲ ਯੂਜ਼ ਕਰਕੇ ਦੇਖ ਲੈਂਦੇ ਕੀ ਆ, ਕੁਝ ਫਾਇਦਾ ਹੀ ਹੋ ਜੇ। ਤਾਂ 7 ਕੁ ਦਿਨਾਂ ਦੇ ਵਿੱਚ ਉਹਨਾਂ ਘਰੇ ਦੋ ਬੇਟੀਆਂ ਮੇਰੇ, ਉਹਨਾਂ ਦੇ ਵੀ ਤੇ ਤਿੰਨਾਂ ਦੇ ਉਹਨਾਂ ਦੇ ਵਾਲ ਝੜਨੋਂ ਹਟ ਗਏ। ਜਦੋਂ ਵਾਲ ਝੜਨੋਂ ਹਟ ਗਏ ਤੇ ਉਹ ਸ਼ੀਸ਼ੀ ਜਦੋਂ ਖਤਮ ਹੋਣ ਵਾਲੀ ਇੰਨੀ ਕੁ ਰਹਿ ਗਈ, ਮੈਨੂੰ ਕਹਿੰਦੇ ਇੱਕ ਹੋਰ ਲਿਆ। ਮੈਂ ਵੀ ਕੀ ਹੋ ਗਿਆ ਆਪਣੇ ਕੋਲੇ, ਮੇਰੇ ਕੋਲ ਨਾ ਹੋਰ ਪਈਆਂ ਸੀਗੀਆਂ ਹੇਅਰ ਆਇਲ ਲੈਤੇ ਪਏ ਸੀ, ਦੋ ਸ਼ੀਸ਼ੀਆਂ ਪਈਆਂ ਸੀਗੀਆਂ। ਤਾਂ ਉਹ ਕਹਿੰਦੇ ਨਹੀਂ ਇਹ ਵਧੀਆ ਹੈ, ਇਹਦਾ ਵਾਲ ਝੜਨੋਂ ਹਟ ਗਏ ਵੀ ਆਹ ਦੇਖੋ। ਉਹਨਾਂ ਨੇ ਐ ਮੈਨੂੰ ਕਰਕੇ ਦਿਖਾ, ਕਹਿੰਦਾ ਵੀ ਵਾਲ ਹੱਥ ਚ ਆ ਹੀ ਨਹੀਂ ਰਹੇ, ਸਿਰਫ ਦੋ ਚਾਰ ਵਾਲ ਹੀ ਹੱਥ ਚ ਆਏ ਸੀ। ਫਿਰ ਮੈਂ ਦੂਸਰੀ ਸ਼ੀਸ਼ੀ ਲੈਤੀ ਤਾਂ ਬਿਲਕੁਲ ਝੜਨੋਂ ਬੰਦ ਹੋ ਗਏ। ਫਿਰ ਇਹਨਾਂ ਨੇ ਮੈਨੂੰ 10 ਸ਼ੀਸ਼ੀਆਂ ਦਿੱਤੀਆਂ, ਪਰ ਕਿਹੜਾ ਮੈਨੂੰ ਐਂ ਤੇ ਲੱਗਦਾ ਸੀ ਵੀ ਯਾਰ ਮੈਂ ਦੇਊਂਗਾ ਲੋਕਾਂ ਨੂੰ, ਮੈਥੋਂ ਲੈਣਗੇ ਕਿੰਨਾ ਤੇ ਕੀ ਮੈਂ ਸੇਲ ਕਰ ਪਾਊਂਗਾ। ਉਹ 10 ਸ਼ੀਸ਼ੀਆਂ ਲੈ ਕੇ ਜੀ ਮੈਂ ਪੰਗਾ ਲੈ ਲਿਆ। ਪੰਗਾ ਕਿਵੇਂ ਲੈ ਲਿਆ? ਮੈਂ ਜਿਹਨੂੰ ਦੇਤੀਆਂ ਉਹਨਾਂ ਦੇ ਦੋ ਦੋ ਦੇ ਆਰਡਰ ਆ ਗਏ, ਉਧਰੋਂ ਹੇਅਰ ਆਇਲ ਪਿੱਛੇ ਹੈ ਨਹੀਂ ਸੀਗਾ। ਫਿਰ ਮੈਂ ਕੀ ਕੀਤਾ ਜੀ, ਮੈਂ ਦੋ ਪੇਟੀਆਂ ਇਕੱਠੀਆਂ ਮੰਗਾਈਆਂ। ਹੁਣ ਮੇਰੇ ਕੋਲੇ ਲਗਭਗ ਇਹਦੇ ਵੀ 30-35 ਪੀਸ ਰਹਿ ਗਏ ਦੋ ਪੇਟੀਆਂ ਚੋਂ। ਇੱਕ ਪੇਟੀ 'ਚ 70 ਪੀਸ ਹੁੰਦੇ ਨੇ, 140 ਪੀਸਾਂ ਚੋਂ 30-35 ਪੀਸ ਰਹਿ ਗਏ। ਔਰ ਇੱਧਰ ਝਨੀਰ ਕਣੀ ਮੈਂ ਇੱਕ ਹੇਅਰ ਆਇਲ ਦਿੱਤਾ ਸੀਗਾ ਜੀ, ਉਹ ਦੁਬਾਰੇ ਚਾਰ ਲੈ ਗਏ, ਹੁਣ ਦੁਬਾਰੇ ਪੰਜ ਹੇਅਰ ਆਇਲ ਹੋਰ ਲੈਣ ਆ ਗਏ। ਇਸ ਤਰ੍ਹਾਂ ਹੀ ਇਹ ਸੇਲ ਹੋ ਗਿਆ।
ਹੇਅਰ ਆਇਲ ਨੇ ਜੀ ਮੇਰਾ ਕੰਮ ਚਲਾਤਾ। ਮੈਂ ਤੁਹਾਨੂੰ ਕਹੂੰਗਾ, ਅਗਰ ਤੁਹਾਨੂੰ ਕਿਸੇ ਨੂੰ ਵੀ ਦਿੱਕਤ ਲੱਗਦੀ ਹੈ ਆਪਣਾ ਕੰਮ ਚਲਾਉਣ 'ਚ, ਤਾਂ bringraj ਤੁਹਾਡਾ, ਇਹ bringraj ਜੀ ਇੱਕ ਬਹੁਤ ਤਕੜਾ ਹੈ, ਸਮਝ ਲਓ ਵੀ ਸ਼ਸਤਰ ਹੈ ਜੀ ਆਪਣਾ ਇਹ। ਇਸ ਦੇ ਨਾਲ ਤੁਹਾਡਾ ਕੰਮ ਚੱਲ ਸਕਦਾ ਹੈ। ਉਸ ਤੋਂ ਬਾਅਦ sunrise ਦੇ ਜਿਹੜੇ ਰਿਜ਼ਲਟ ਸੀਗੇ, ਉਹ ਸਾਡਾ ਜਿਹੜਾ ਬੰਦਾ ਸੀਗਾ ਚਿੱਟਾ ਲਾਉਂਦਾ ਸੀਗਾ, ਉਹ ਵੀ ਮਤਲਬ ਲਗਭਗ ਐ ਮੰਨ ਕੇ ਚੱਲੀਏ ਵੀ 90% ਛੱਡ ਗਿਆ ਜੀ ਉਹ, ਉਹਦਾ ਇਲਾਜ ਚੱਲ ਰਿਹਾ ਹੈ। ਮੈਨੂੰ ਵਿਸ਼ਵਾਸ ਹੋਇਆ ਇਹਨਾਂ ਚੀਜ਼ਾਂ ਤੇ, ਫਿਰ ਮੈਂ ਇਹ ਸਟਾਰਟ ਕੀਤਾ। ਹੁਣ 10-11 ਪੇਸ਼ੈਂਟ ਨੇ ਜਿਨ੍ਹਾਂ ਦੇ ਚੱਲ ਰਹੇ ਨੇ, ਔਰ 10-11 ਦੇ ਵਿੱਚੋਂ 7 ਕੁ ਪੇਸ਼ੈਂਟ ਐਸੇ ਨੇ ਜਿਹੜੇ ਬਿਲਕੁਲ ਕਹਿ ਰਹੇ ਨੇ ਵੀ ਹਾਂ ਵੀ ਕਿਆ ਬਾਤ ਆ ਤੁਹਾਡੇ ਪ੍ਰੋਡਕਟ। ਉਹ ਮੈਨੂੰ ਅੱਗੇ ਵੀ ਪੇਸ਼ੈਂਟ ਦੇ ਰਹੇ ਨੇ ਵੀ ਉਹਨਾਂ ਨੂੰ ਪੂਰੇ ਵਧੀਆ ਰਿਜ਼ਲਟ ਮਿਲ ਰਹੇ ਨੇ। ਠੀਕ ਹੈ ਜੀ, ਧੰਨਵਾਦ, ਸਮਾਂ ਮੈਂ ਜ਼ਿਆਦਾ ਲੈ ਗਿਆ। ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦੀਪ ਸਿੰਘ ਹੈ, ਮੈਂ ਕਾਲਾਂਵਾਲੀ ਤੋਂ। ਮੈਂ ਹਰਬੰਸ ਜੀ ਦੀ ਬਦੌਲਤ ਇਸ ਸਿਸਟਮ 'ਚ ਆਇਆ ਸੀ ਤੇ ਇਸ ਸਿਸਟਮ 'ਚ ਆਏ ਨੂੰ ਮੈਨੂੰ ਸਿਰਫ 2 ਹੀ ਵੀਕ ਹੋਏ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਚਿਮਨ ਕੁਮਾਰ ਉਰਫ ਪ੍ਰਿੰਸ, ਰਤੀਆ, ਹਰਿਆਣਾ ਡਿਸਟ੍ਰਿਕਟ ਫਤਿਹਾਬਾਦ ਜੀ। ਲਾਸਟ 15 ਦਿਨ ਤੋਂ ਹੀ ਮੈਂ ਇਸ ਸਿਸਟਮ ਦੇ ਨਾਲ ਜੁੜਿਆ ਹਾਂ ਸਰ ਹਰਬੰਸ ਜੀ ਹੋਰਾਂ ਦੀ ਬਦੌਲਤ। ਤੇ ਪਰਸੋਂ ਤੋਂ ਹੀ sunrise ਦਾ ਮੈਂ ਇੱਕ ਪ੍ਰੋਡਕਟ ਜੋ ਕਿ ਸਿਗਨੇਚਰ ਦਾ ਮਤਲਬ ਕਿ ਸੇਵਨ ਕਰਦੇ ਨੇਗੇ, ਕੱਲ ਉਹਨਾਂ ਨੂੰ ਮੈਂ ਫੋਨ ਕਰਕੇ ਪੁੱਛਿਆ, ਫਿਲਹਾਲ ਦੀ ਘੜੀ ਉਹ ਬਿਲਕੁਲ ਸਹੀ ਨੇ। ਇਨ ਫਿਊਚਰ ਕੋਸ਼ਿਸ਼ ਸਾਡੀ ਇਹੀ ਰਹੇਗੀ ਕਿ ਜਿੰਨੇ ਤੋਂ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਸੀਨੀਅਰ ਦੇ ਨਾਲ ਮਿਲ ਕੇ ਅਸੀਂ ਲੋਕਾਂ ਦਾ ਨਸ਼ਾ ਛੁਡਾ ਸਕੀਏ, ਕਿਸੇ ਨੂੰ ਹੋਰ ਵੀ ਕੋਈ ਬਿਮਾਰੀ ਹੈ ਉਹਨਾਂ ਦਾ ਇਲਾਜ ਕਰਵਾ ਸਕੀਏ। ਤਾਂ ਕੋਸ਼ਿਸ਼ ਸਾਡੀ ਇਹ ਹੋਊਗੀ ਕਿ ਫਿਊਚਰ 'ਚ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਧੰਨਵਾਦ ਜੀ।
Thank you. ਤਾਂ ਤੁਸੀਂ